ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਪਿੰਡ ਤਲਵਣ ਦੀ। ਵੱਖ-ਵੱਖ ਪਿੰਡਾਂ ਦੇ ਹਾਲ ਤੁਹਾਨੂੰ ਅਸੀਂ ਪਹਿਲਾਂ ਵੀ ਕਈ ਵਾਰ ਜਿਹੜੇ ਕਿ ਖਬਰਾਂ 'ਤੇ ਦਿਖਾ ਚੁੱਕੇ ਹਾਂ, ਪਰ ਅਸੀਂ ਗੱਲ ਕਰੀਏ ਪਿੰਡ ਤਲਵਣ ਦੀ ਤਾਂ ਪਿੰਡ ਤਲਵਣ ਦੇ ਵਿੱਚ ਪੰਚਾਇਤ ਚੁਣਨ ਤੋਂ ਬਾਅਦ ਮਾਹੌਲ ਜਿਹੜਾ ਕਿ ਖੁਸ਼ੀ ਦਾ ਬਣਿਆ ਹੋਇਆ। ਪਰ ਇੱਥੇ ਗੱਲ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਕਿ ਸਭ ਤੋਂ ਵੱਧ ਜਿਹੜਾ ਕਿ ਸਾਥ ਹੈ ਉਹ ਸਾਬਕਾ ਪੰਚਾਇਤ ਦਾ ਰਿਹਾ। ਸਾਬਕਾ ਸਰਪੰਚ ਸਰਦਾਰ ਬਲਵਿੰਦਰ ਸਿੰਘ ਤੇ ਉਹਨਾਂ ਦੀ ਪੰਚਾਇਤ ਨੇ ਪੂਰਾ ਸਾਥ ਦਿੱਤਾ ਨਵੀਂ ਪੰਚਾਇਤ ਚੁਣਨ ਦੇ ਵਾਸਤੇ, ਜਿਸ ਕਰਕੇ ਚਾਰੇ ਪਾਸੇ ਇਸ ਸਾਬਕਾ ਸਰਪੰਚ ਦੀਆਂ ਚਰਚਾਵਾਂ ਵੀ ਹੋ ਰਹੀਆਂ ਨੇ। ਪੂਰੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਹੈ ਜਿਹੜੀ ਕਿ ਬਰਕਰਾਰ ਰੱਖੀ ਹੈ। ਬਾਕੀ ਹੋਰ ਕਿਸ ਤਰੀਕੇ ਦਾ ਮਾਹੌਲ ਹੈ ਪਿੰਡ ਦਾ, ਇਸ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ, ਗੱਲਬਾਤ ਕਰਦੇ ਹਾਂ। ਹਾਂਜੀ ਰੰਧਾਵਾ ਜੀ, ਗੱਲ ਕਰਾਂਗੇ ਪਿੰਡ ਤਲਵਣ ਦੀ ਤਾਂ ਇੱਥੇ ਕਈ ਵਾਰਡਾਂ ਦੇ ਉੱਤੇ ਜਿਹੜੀ ਕਿ ਸਰਬਸੰਮਤੀ ਹੋ ਗਈ ਹੈ, ਤਾਂ ਕਿੱਦਾਂ ਦਾ ਮਾਹੌਲ ਬਣਿਆ ਹੋਇਆ? ਤੇ ਬਾਕੀ ਇੱਕ ਇਹ ਵੀ ਗੱਲ ਜਿਹੜੀ ਕਿ ਵਾਰ-ਵਾਰ ਸੁਣਨ ਨੂੰ ਮਿਲਿਆ ਕਿ ਸਾਬਕਾ ਜਿਹੜੇ ਸਰਪੰਚ ਨੇ ਬਲਵਿੰਦਰ ਸਿੰਘ ਤੇ ਉਹਨਾਂ ਦੀ ਪੰਚਾਇਤ ਦਾ ਕਾਫੀ ਵੱਡਾ ਯੋਗਦਾਨ ਰਿਹਾ, ਤਾਂ ਹੁਣ ਇਸ ਵਕਤ ਦੇ ਮਾਹੌਲ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਪਿੰਡ ਤਲਵਣ ਦੇ ਵਿੱਚ?
ਹਾਂ ਨਾ, ਮਾਹੌਲ ਠੀਕ ਆ, ਬਟ ਉਨੀ ਖੁਸ਼ੀ ਵਾਲਾ ਮਾਹੌਲ ਨਹੀਂ। ਜੇ ਜਿਹੜੇ ਉਹ ਤਿੰਨ ਚਾਰ ਵਾਰਡ ਜਿਹੜੇ ਰਹਿੰਦੇ ਨੇ ਉਹ ਵੀ ਕਿਤੇ ਵਿੱਚ ਹੁੰਦੇ ਤਾਂ ਖੁਸ਼ੀ ਦੁੱਗਣੀ, ਮਤਲਬ ਦੁੱਗਣੀ ਚੌਗਣੀ ਹੁੰਦੀ ਹੈ ਨਾ। ਪਰ ਮੇਨ ਚੀਜ਼ ਗੱਲ ਕਿਤੇ ਨਾ ਕਿਤੇ ਕੋਈ ਕਹਿ ਲਓ ਵੀ ਪਿੰਡਾਂ ਦੇ ਵਿੱਚ ਕੋਈ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਜ਼ਰੂਰ ਬਣਦਾ, ਕਿਉਂਕਿ ਮੇਨ ਚੀਜ਼ ਇਹ ਗੱਲ ਹੁੰਦੀ ਹੈ ਨਾ ਵੀ ਕੋਈ ਇਹ ਨਹੀਂ ਚਾਹੁੰਦਾ ਵੀ ਐਡੇ ਵੱਡੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜਾਵੇ, ਤੇ ਕਿਉਂਕਿ ਜੇ ਐਡੇ ਵੱਡੇ ਪਿੰਡਾਂ ਸਰਬਸੰਮਤੀ ਹੁੰਦੀ ਤੇ ਕਾਫੀ ਛੋਟੇ ਛੋਟੇ ਪਿੰਡਾਂ 'ਚ ਸਰਬਸੰਮਤੀ ਬਹੁਤ ਵੱਡੀ ਉਹ ਗੱਲ ਸੀਗੀ।
ਜੀ। ਹੂੰ।
ਪਰ ਮੇਨ ਚੀਜ਼ ਇੱਥੇ ਕਿਤੇ ਨਾ ਕਿਤੇ ਕੁਝ ਅੜਿੱਕੇ ਵਾਲੇ ਲੋਕਾਂ ਨੇ ਜਿਹੜੀ ਆਪਣੀ ਇੱਕ ਪੈਠ ਜਿਹੜੀ ਆ ਉਹ ਜ਼ਰੂਰ ਬਣਾ ਲਈ ਆ।
ਬਿਲਕੁਲ।
ਪਰ ਮੇਨ ਚੀਜ਼ ਗੱਲ ਆ ਵੀ ਸਰਪੰਚ ਬਲਵਿੰਦਰ ਸਿੰਘ ਨੇ ਜੋ ਕੀਤਾ ਆ, ਸਰਪੰਚ ਬਲਵਿੰਦਰ ਸਿੰਘ ਦੀ ਪੂਰੀ ਟੀਮ ਜਿਹੜੀ ਆ ਅੱਜ ਪੰਚਾਇਤ ਦੇ ਵਿੱਚੋਂ ਪੁਰਾਣੀ ਪੰਚਾਇਤ ਜਿਹੜੀ ਸੀਗੀ ਉਹ ਹੀਰੋ ਬਣ ਕੇ ਅੱਗੇ ਆਈ ਆ।
ਹੂੰ।
ਕਿਉਂਕਿ ਮੇਨ ਚੀਜ਼ ਗੱਲ ਸਰਪੰਚ ਬਲਵਿੰਦਰ ਸਿੰਘ ਦੀ ਜੇ ਪੂਰੀ ਪੰਚਾਇਤ ਦੀ ਮੈਂ ਗੱਲ ਕਰਦਾ, ਪਿਛਲੇ ਦਸ ਸਾਲਾਂ ਤੋਂ ਪੰਚਾਇਤ ਪੂਰੇ ਪਿੰਡਾਂ ਪੂਰੇ ਪਿੰਡ ਦੇ ਵਿੱਚ ਲਗਭਗ ਜਦੋਂ ਵੀ ਇਲੈਕਸ਼ਨ ਹੁੰਦੀ ਸੀ ਤੇ ਲਗਭਗ ਗਿਆਰਾਂ ਵਾਰਡਾਂ ਦੇ ਵਿੱਚੋਂ ਨੌ ਜਾਂ ਦਸ ਵਾਰਡ ਸਰਪੰਚ ਬਲਵਿੰਦਰ ਸਿੰਘ ਦੇ ਖਾਤੇ 'ਚ ਹੀ ਹੁੰਦੇ ਸੀ।
ਜੀ। ਹੂੰ।
ਇਸ ਕਰਕੇ ਮੇਨ ਚੀਜ਼ ਇਸ ਵਾਰ ਜਿਹੜੀ ਚੋਣ ਹੋਈ ਹੈ, ਇਸ ਵਾਰ ਸਿਰਫ ਤੇ ਸਿਰਫ ਸਰਪੰਚ ਬਲਵਿੰਦਰ ਸਿੰਘ ਵੱਲੋਂ ਹੀ ਐਡਾ ਵੱਡਾ ਜਿਹੜਾ ਕੰਮ ਕੀਤਾ ਗਿਆ ਸਰਬਸੰਮਤੀ ਵਾਸਤੇ।
ਜੀ।
ਪਹਿਲਾਂ ਤਾਂ ਇੱਕ ਇਕੱਠ ਸੱਦਿਆ ਗਿਆ, ਉਹਦੇ ਵਿੱਚ ਪੰਚਾਇਤ ਸਰਪੰਚ ਚੁਣਿਆ ਗਿਆ, ਕਿਉਂਕਿ ਮੇਨ ਚੀਜ਼ ਗੱਲ ਹੁੰਦੀ ਸੀ ਕਿ ਹਮੇਸ਼ਾ ਇੱਕ ਗੱਲ ਜ਼ਰੂਰ ਹੁੰਦੀ ਸੀ ਜਨਰਲ ਦੇ ਵਿੱਚ ਨਾ ਕਿਤੇ ਦਿੱਕਤ ਪਰੇਸ਼ਾਨੀ ਜ਼ਰੂਰ ਹੁੰਦੀ ਸੀਗੀ ਵੀ ਜਨਰਲ ਸੀਟ ਹੈ, ਐਸਸੀ ਸੀਟਾਂ ਦਾ ਵਿੱਚ ਵਿਤਕਰਾ ਹੋ ਜਾਂਦਾ ਆ। ਪਰ ਇਸ ਵਾਰ ਜਿਹੜਾ ਆ ਜਨਰਲ ਸਰਪੰਚ ਜਿਹੜੇ ਬਲਵਿੰਦਰ ਸਿੰਘ ਸੀਗੇ ਪੁਰਾਣੇ, ਉਹ ਜਨਰਲ ਕੈਟਾਗਰੀ ਦਾ ਬਿਲੋਂਗ ਕਰਦੇ ਸੀ, ਪਰ ਜਦੋਂ ਐਸਸੀ ਲੇਡੀਜ਼ ਆਉਂਦੀ ਹੈ ਤਾਂ ਸਰ ਬਲਵਿੰਦਰ ਸਿੰਘ ਉਹਨਾਂ ਦੀ ਪੂਰੀ ਪੰਚਾਇਤ ਜਿਹੜੀ ਆ ਉਹ ਸਰਬਸੰਮਤੀ ਲਈ ਜੁੜ ਜਾਂਦੀ ਆ। ਪਰ ਅੜਿੱਕਾ ਗੱਲ ਉੱਥੇ ਆ ਜਾਂਦੀ ਆ ਜਦੋਂ ਚਾਰ ਵਾਰਡਾਂ ਦੇ ਆ ਕੇ ਸਰਬਸੰਮਤੀ ਨਹੀਂ ਬਣਦੀ, ਫਿਰ ਸਵਾਦ ਥੋੜਾ ਜਿਹਾ ਜ਼ਰੂਰ ਕਿਰਕਰਾ ਜ਼ਰੂਰ ਹੋ ਚੁੱਕਿਆ ਆ।
ਜੀ ਜੀ।
ਪਰ ਕਿੱਥੇ ਪਿੰਡ ਤਲਵਣ ਦੇ ਵਿੱਚ ਇਲੈਕਸ਼ਨ ਨਹੀਂ ਹੋਣੀ ਸੀ ਤੇ ਕਿੱਥੇ ਸਿਰਫ ਚਾਰ ਵਾਰਡਾਂ ਨੂੰ ਲੈ ਕੇ ਇਲੈਕਸ਼ਨ ਹੋਊਗੀ, ਪਰ ਫਿਰ ਵੀ ਸਰਪੰਚ ਦੇ ਨਾਲ ਨਾਲ ਸੱਤ ਵਾਰਡਾਂ ਦੇ ਵਿੱਚ ਸਰਬਸੰਮਤੀ ਹੋ ਚੁੱਕੀ ਹੈ ਜੀ, ਚਾਰ ਵਾਰਡਾਂ 'ਚ ਜਿਹੜੀ ਸਹਿਮਤੀ ਜਿਹੜੀ ਆ ਨਹੀਂ ਹੋਈ।
ਜੀ ਰੰਧਾਵਾ ਜੀ, ਪੁੱਛਣਾ ਚਾਹਾਂਗੇ ਕਿ ਆਖਰ ਜਿਹੜੇ ਵਾਰਡਾਂ ਦੇ ਉੱਤੇ ਸਰਬਸੰਮਤੀ ਨਹੀਂ ਬਣ ਪਈ, ਇੱਥੇ ਕੀ ਵੱਡਾ ਕਾਰਨ ਮੰਨਿਆ ਜਾ ਰਿਹਾ ਵੀ ਸਿਰਫ ਇਹਨਾਂ ਦ- ਕੁਝ ਕੁ ਵਾਰਡਾਂ ਦੇ ਵਾਸਤੇ ਸਪੈਸ਼ਲ ਜਿਹੜੀ ਕਿ ਚੋਣ ਹੁਣ ਹੋਵੇਗੀ ਤੇ ਚੋਣ ਜਾਬਤਾ ਵੀ ਜ਼ਰੂਰ ਲੱਗੇਗਾ, ਚਾਹੇ ਇੱਕ ਦੇ ਇੱਕ ਵਾਰਡ ਤੇ ਵੋਟ ਹੋਵੇ, ਚਾਹੇ ਜਿੰਨੀਆਂ ਮਰਜ਼ੀ ਤੇ ਹੋਵੇ, ਚੋਣ ਜਾਬਤਾ ਵੀ ਜ਼ਰੂਰ ਲੱਗੇਗਾ। ਪਰ ਅਜਿਹੇ ਇਹਨਾਂ ਦੀ ਕੀ ਮਨਸ਼ਾ ਹੈ ਜਾਂ ਕੀ ਇਹ ਚਾਹੁੰਦੇ ਨੇ ਜਿਨ੍ਹਾਂ ਕਰਕੇ ਇਹ ਸਰਬਸੰਮਤੀ ਨਾਲ ਨਹੀਂ ਚੁਣਨਾ ਚਾਹੁੰਦੇ ਸੀ?
ਕਿਉਂਕਿ ਮੇਨ ਗੱਲ ਇਹ ਚੀਜ਼ ਜ਼ਰੂਰ ਸੀਗੀ ਵੀ ਜਿਹੜੀ ਟੀਮ ਇਸ ਕੰਮ ਨੂੰ ਅੱਗੇ ਲੈ ਕੇ ਵਧੀ ਸੀਗੀ, ਸਰਬਸੰਮਤੀ ਨੂੰ ਲੈ ਕੇ ਅੱਗੇ ਵਧੀ ਸੀ, ਵੀ ਕਿਤੇ ਉਹ ਅੱਗੇ ਜਾ ਕੇ ਲੋਕਾਂ ਦੇ ਵਿੱਚ ਚੰਗੀ ਸ਼ਮੂਲੀਅਤ ਨਾ ਖੱਟ ਲੈਣ, ਇਸ ਕਰਕੇ ਇੱਕ ਇਹ ਵੀ ਕਾਰਨ ਸੀਗਾ। ਦੂਜੀ ਗੱਲ ਇਹ ਸੀ ਵੀ ਮੈਨੂੰ ਮੈਨੂੰ ਮੈਂ ਕਲੀਅਰ ਜੀ ਗੱਲ ਕਹਿਣਾ ਚਾਹੁੰਦਾ ਵੀ ਜੇ ਸਰਬਸੰਮਤੀ ਵਾਸਤੇ ਪੂਰੀ ਪਿੰਡ ਨੂੰ ਇੱਕ ਅੱਗੇ ਲੈ ਕੇ ਆਏ ਸੀ, ਵੀ ਜਦੋਂ ਸਰਬਸੰਮਤੀ ਵਾਸਤੇ ਗੱਲ ਚੱਲੀ ਸੀ ਤੁਸੀਂ ਵੀ ਆਪਣਾ ਪੱਖ ਰੱਖ ਸਕਦੇ ਸੀਗੇ ਵੀ ਤੁਸੀਂ ਸਾਨੂੰ ਪੰਚ ਬਣਾਓ, ਕਿਉਂਕਿ ਇਸ ਵਾਰ ਜਿਹੜੇ ਚਿਹਰੇ ਆਏ ਨੇ, ਨਵੇਂ ਚਿਹਰੇ ਨੇ ਪੂਰੇ ਪੰਚਾਇਤ ਦੇ ਵਿੱਚ, ਕਾਫੀ ਤੋਂ ਲਗਭਗ ਪੂਰੀ ਦੀ ਪੂਰੀ ਪੰਚਾਇਤ ਹੀ ਨਵੇਂ ਚਿਹਰਿਆਂ ਦੀ ਆ, ਕੋਈ ਵੀ ਪੁਰਾਣਾ ਜਿਹੜਾ ਪੰਚਾਇਤ ਮੈਂਬਰ ਉਹਦੇ ਵਿੱਚ ਇਸ ਟਾਈਮ ਅਵੇਲੇਬਲ ਨਹੀਂ ਹੈ।
ਬਿਲਕੁਲ।
ਪਰ ਫਿਰ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਇਹ ਚੀਜ਼ ਆ ਜਾਂਦੀ ਹੈ ਵੀ ਜਿਹੜੀ ਵਿਰੋਧੀ ਧਿਰਾਂ ਦੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਲਗਭਗ ਦਸਾਂ ਸਾਲਾਂ ਤੋਂ ਪਿੰਡ ਦੀ ਪੰਚਾਇਤੀ ਲੈਣ ਨੂੰ ਤਰਸਦੀਆਂ ਸੀਗੀਆਂ, ਇਸ ਵਾਰ ਜਦੋਂ ਸਰਬਸੰਮਤੀ ਨਾਲ ਲਗਭਗ ਦੋ ਦੋ ਵਾਰਡ ਵੀ ਦਿੱਤੇ ਗਏ ਨੇ ਹਰੇਕ ਪਾਰਟੀ ਨੂੰ, ਕਿਉਂਕਿ ਇਹਦੇ ਵਿੱਚ ਬੀਐਸਪੀ ਪਾਰਟੀ ਸੀਗੀ, ਅਕਾਲੀ ਦਲ ਸੀ, ਅਕਾਲੀ ਦਲ ਨੂੰ ਅੱਜ ਤੱਕ ਕਦੀ ਵੀ ਪੰਚਾਇਤ ਮੈਂਬਰਾਂ ਪੰਚਾਇਤ ਦੇ ਵਿੱਚ ਨਹੀਂ ਇਹਨਾਂ ਨੂੰ ਕਦੇ ਮੈਂਡੇਟ ਮਿਲਿਆ, ਲਗਭਗ ਦਸ ਪੰਦਰਾਂ ਸਾਲਾਂ ਤੋਂ ਤਾਂ ਮੈਂ ਦੇਖਦੇ ਆ ਰਿਹਾ।
ਜੀ।
ਪਰ ਉਹ ਇੱਥੇ ਇੱਕ ਚੀਜ਼ ਜ਼ਰੂਰ ਸੀਗੀ ਵੀ ਸਰਬਸੰਮਤੀ ਨਾਲ ਦੋ ਸੀਟਾਂ ਅਕਾਲੀ ਦਲ ਨੂੰ ਮਿਲ ਵੀ ਗਈਆਂ, ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਜਿਹੜੇ ਇੱਕ ਦੋ ਅੜਿੱਕੇ ਜਿਹੜੇ ਹੈਗੇ ਆ ਸਰਬਸੰਮਤੀ ਦੇ ਅੜਿੱਕੇ ਵਿੱਚ ਪਾਉਣ ਲਈ ਵੀ ਅਕਾਲੀ ਦਲ ਦਾ ਬਹੁਤ ਵੱਡਾ ਹੱਥ ਵੀ ਰਿਹਾ ਇਸ ਚੀਜ਼ ਦੇ ਵਿੱਚ, ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਇਹ ਜਿਹੜੀ ਸਰਬਸੰਮਤੀ ਹੋ ਚੱਲੀ ਸੀਗੀ ਬਿਲਕੁਲ ਫਿਨਿਸ਼ ਸੀਗੀ।
ਜੀ।
ਕਿਉਂਕਿ ਜਿਹੜੇ ਗੱਲ ਕਰੀਏ ਵੀ ਇੱਕ ਇੱਕ ਜਿਹੜਾ ਗਿਆਰਾਂ ਨੰਬਰ ਵਾਰਡ ਆ ਸਾਡੇ, ਉਹ ਥੋੜਾ ਜਿਹਾ ਸੈਂਸੀਟਿਵ ਹੈਗਾ, ਕਿਉਂਕਿ ਉੱਥੇ ਥੋੜਾ ਜਿਹਾ ਦੋਨਾਂ ਤਰ੍ਹਾਂ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੀਆਂ ਨੇ, ਪਰ ਬਾਕੀ ਜਿਹੜੀਆਂ ਧਿਰਾਂ ਦੇ ਵਿੱਚ ਇੱਕ ਜਨਰਲ ਦੇ ਵਿੱਚ ਐਸਸੀ ਕੈਟਾਗਰੀ ਵਾਲਾ ਬੰਦਾ ਆ ਕੇ ਉਹ ਚੀਜ਼ ਨੂੰ ਕਰ ਰਿਹਾ।
ਜੀ।
ਪਰ ਮੇਨ ਚੀਜ਼ ਗੱਲ ਇਹ ਆ ਵੀ ਕਹਿੰਦੇ ਹੁੰਦੇ ਆ ਵੀ ਹਰੇਕ ਦਾ ਹੁੰਦਾ ਨਹੀਂ ਹੈਗਾ ਵੀ ਹਰੇਕ ਬੰਦਾ ਹੀ ਨਾਮਣਾ ਖੱਟ ਸਕਦਾ ਹੋਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕਾਂ ਨੇ ਵੀ ਸਰਬਸੰਮਤੀ ਵਿੱਚ ਹੱਥ ਵਧਾਇਆ ਤੇ ਉਹ ਲੋਕਾਂ ਦਾ ਨਾਮ ਜਿਹੜਾ ਆ ਪਿੰਡ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੋ ਚੁੱਕਿਆ, ਤੇ ਨਾਲ ਹੀ ਸਰਪੰਚ ਬਲਵਿੰਦਰ ਸਿੰਘ ਦੀ ਪੂਰੀ ਦੀ ਪੂਰੀ ਜਿਹੜੀ ਪੰਚਾਇਤ ਆ ਉਹਦਾ ਵੀ ਨਾਮ ਜਿਹੜਾ ਜ਼ਿਕਰ ਜਿਹੜਾ ਆ ਉਹ ਰਹਿੰਦੀ ਟਾਈਮ ਤੱਕ ਰਹੂਗਾ, ਜਦੋਂ ਤੱਕ ਵੀ ਸਰਬਸੰਮਤੀ ਦੀ ਗੱਲ ਤਲਵਣ ਦੇ ਵਿੱਚ ਛਿੜਿਆ ਕਰੂਗੀ ਤੇ ਸਰਪੰਚ ਬਲਵਿੰਦਰ ਸਿੰਘ ਤੇ ਉਹਨਾਂ ਦੀ ਪੁਰਾਣੀ ਟੀਮ ਦਾ ਨਾਮ ਕਿਤੇ ਨਾ ਕਿਤੇ ਜ਼ਰੂਰ ਲਿਆ ਜਾਏਗਾ।
ਜੀ। ਜੀ ਜੀ ਬਹੁਤ ਬਹੁਤ ਰੰਧਾਵਾ ਜੀ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ।
ਲਓ ਜੀ, ਪਿੰਡ ਤਲਵਣ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਆ ਵੀ ਆਪਾਂ ਪਿੰਡ ਤਲਵਣ ਦੀ ਇਸ ਵਾਰ ਦੀ ਦੋ ਹਜ਼ਾਰ ਚੌਵੀ ਦੀ ਜਿਹੜੀ ਪੰਚਾਇਤ ਆ, ਜਿਹੜੀ ਪੱਚੀ ਦੇ ਵਿੱਚ ਹੁਣ ਲਗਭਗ ਸ਼ੁਰੂ ਹੋ, ਪੱਚੀ ਚੌਵੀ ਪੱਚੀ ਦੀ ਮੰਨ ਕੇ ਚੱਲੀਏ ਤੇ ਸ਼ੁਰੂ ਹੋਈ ਆ, ਤੇ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਅੱਜ ਜਿਹੜਾ ਅੱਜ ਦਾ ਦਿਨ ਆ ਉਹ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ ਪਿੰਡ ਤਲਵਣ ਦੇ ਇਤਿਹਾਸ ਦੇ ਵਿੱਚ। ਤੇ ਤੋਂ ਅੱਜ ਜਿੰਨੇ ਵੀ ਲੋਕ ਇੱਥੇ ਸਾਡੇ ਭਰਾ ਅੱਜ ਸ਼ਾਮਲ ਨੇ ਸਰਬਸੰਮਤੀ ਦੇ ਵਿੱਚ, ਲਗਭਗ ਸਾਰੇ ਹੀ ਸੁਨਹਿਰੀ ਅੱਖਰਾਂ 'ਚ ਨਾਮ ਅੱਜ ਦਰਜ ਕਰਾ ਚੁੱਕੇ ਨੇ। ਤੇ ਸੋ ਬਾਈ ਇੱਕ ਬੇਨਤੀ ਹੋਰ ਆ ਠੇਕੇਦਾਰ ਸਾਹਿਬ ਵੀ ਪਿੰਡ ਤਲਵਣ ਦੇ ਵਿੱਚ ਜਿਹੜੀਆਂ ਕੁਝ ਦੋ ਚਾਰ ਚੀਜ਼ਾਂ ਹੀ ਰੱਖੀਆਂ ਸੀ, ਉਹ ਚੀਜ਼ਾਂ ਤੇ ਜ਼ਰੂਰ ਕੰਮ ਹੋਵੇ ਕਿ ਇੱਕ ਪਿੰਡ ਦੇ ਵਿੱਚ ਪਰਚਾ ਰਹਿਤ ਤੇ ਕੋਈ ਵੀ ਪਿੰਡ ਦੀ ਧੀ ਭੈਣ ਜਿਹੜੀ ਥਾਣਿਆਂ ਦੇ ਵਿੱਚ ਨਾ ਰੋਲੇ, ਬਸ ਇਹ ਤੇ ਜ਼ਰੂਰ ਆਪਾਂ ਗੌਰ ਕਰਨੀ ਆ ਤੇ ਤਾਂ ਜੋ ਆਪਾਂ ਪਿੰਡ ਨੂੰ ਵਧੀਆ ਤਰੀਕੇ ਨਾਲ ਵਿਕਾਸ ਦੀ ਲਹਿ ਤੱਕ ਲੈ ਕੇ ਜਾਈਏ। ਤੇ ਉਧਰ ਸਾਡੇ ਨਾਲ ਕਾਮਰੇਡ ਸਾਹਿਬ ਖੜੇ, ਪਹਿਲਾਂ ਕਾਮਰੇਡ ਸਾਹਿਬ ਦੱਸੋ ਪਹਿਲਾਂ ਅੱਜ ਦਾ ਸਰਬਸੰਮਤੀ ਨੂੰ ਲੈ ਕੇ।
ਦੇਖੋ ਜੀ, ਮੇਰੀ ਉਮਰ ਤਕਰੀਬਨ ਇਕਾਹਠ ਸਾਲ ਹੋ ਚੱਲੀ ਆ। ਮੈਂ ਆਪਦੀ ਸੁਰਤ ਜਦ ਦੀ ਸੁਰਤ ਸੰਭਾਲੀ ਆ, ਵੋਟਾਂ ਪੈਣ ਲੱਗੀਆਂ, ਮੈਂ ਸਰਬਸੰਮਤੀ ਹੁੰਦੀ ਨਹੀਂ ਦੇਖੀ।
ਜੀ।
ਇੱਕ ਦੋ ਕੁ ਵਾਰੀ ਇਕੱਠੇ ਮੱਠੇ ਜ਼ਰੂਰ ਹਰੇਕ ਵਾਰੀ ਹੁੰਦਾ ਸੀ, ਜਿੱਦਾਂ ਬੰਦੇ ਸਿਆਣਿਆਂ ਨੇ ਕਹਿਣਾ ਵੀ ਆਪਾਂ ਸੰਮਤੀ ਕਰੀਏ, ਪਰ ਵਿੱਚੋਂ ਕੋਈ ਨਾ ਕੋਈ ਚਲੋ ਚਲੋ ਜਿੱਦਾਂ ਅੱਜ ਵੀ ਕੋਈ ਰਹਿ ਗਿਆ ਹੋਊਗਾ, ਕਿੱਦਾਂ ਬੰਦਿਆਂ ਨੇ ਰਹਿ ਜਾਣਾ, ਮੁੜ ਕੇ ਉਹਨਾਂ ਨੇ ਫੇਰ ਕੀਤੀ ਜਾਣੀ ਸੰਮਤੀ, ਫੇਰ ਭੰਗ ਕਰ ਦੇਣੀ। ਇਹ ਐਤਕੀ ਦੀ ਵਾਰੀ ਤਕਰੀਬਨ ਪੰਦਰਾਂ ਸਾਲ ਬ- ਸਰਪੰਚ ਬਲਵਿੰਦਰ ਸਿੰਘ ਦੀ ਰਹਿਨਮਾਈ ਹੇਠ ਪੰਚਾਇਤ ਚੱਲੀ ਆ। ਪਹਿਲਾਂ ਪੰਜ ਸਾਲ ਮਹਿੰਦਰ ਸਿੰਘ ਸਰਪੰਚ, ਮੁੜ ਕੇ ਦਸ ਸਾਲ ਬਲਵਿੰਦਰ ਸਿੰਘ। ਮੈਂ ਪੰਦਰਾਂ ਸਾਲ ਇਹਨਾਂ ਦੋਵਾਂ ਦੇ ਨਾਲ ਕੰਮ ਕੀਤਾ ਆ। ਤਕਰੀਬਨ ਇਹੋ ਜਿਹੇ ਪਿੰਡ ਦੇ ਵਿੱਚ ਅਸੀਂ ਤਕਰੀਬਨ ਪਿੰਡ ਨੂੰ ਇੰਨਾ ਸ਼ਾਂਤ ਕੀਤਾ ਵੀ ਜਿਹੜਾ ਅੱਜ ਸਾਰਾ ਪਿੰਡ ਇੱਕ ਛੱਤ ਥੱਲੇ ਹੋ ਖੜੇ ਹੋ ਕੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਸਰਬਸੰਮਤੀ ਕਰਨੀ ਆ। ਤੇ ਜੋ ਪਿੰਡ ਦੇ ਵਿੱਚ ਲਾਉਣਾ ਤਾਂ ਇਹਨੇ ਪਰਮਜੀਤ ਨੇ ਵੀ ਜੋ ਆਇਆ ਬਾਹਰੋਂ ਸਰਕਾਰਾਂ ਨੇ ਦੇਣਾ ਉਹ ਹੀ ਆ, ਪਰ ਸਾਰੇ ਪਿੰਡ ਨੇ ਬਹੁਤ ਮਾਣ ਆ ਵੀ ਜਿਹੜਾ ਅਸੀਂ ਇਹਦੇ ਮੂਹਰੇ ਆਪ ਦੇ ਤਜਰਬੇ ਦੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਪੱਖਪਾਤ ਬਿਲਕੁਲ ਨਹੀਂ, ਪੰਚਾਇਤ ਦੇ ਵਿੱਚ ਪਾਰਟੀਬਾਜ਼ੀਆਂ ਆਪਣੇ ਥਾਂ ਆ। ਹੁਣ ਇਹਨੂੰ ਚੁਣਿਆ ਆ, ਨਾ ਇਹ ਕਾਂਗਰਸੀ ਆ ਤਾਂ ਨਾ ਇਹ ਸਾਨੂੰ ਪਤਾ ਨਹੀਂ, ਬੀਐਸਪੀ ਤਾਂ ਤਕਰੀਬਨ ਬਾਹਰ ਆ, ਨਹੀਂ ਉਹ ਉਹ ਵੀ ਅੱਧੇ ਪਚੱਧੇ ਵਿੱਚ ਨਹੀਂ ਕਿਸੇ ਪਾਰਟੀ ਨਾਲ, ਨਹੀਂ ਕਿਸੇ ਪਾਰਟੀ ਨਾਲ।
ਮਤਲਬ ਕਿਸੇ ਪਾਰਟੀ ਦੇ ਨਾਲ ਸੰਬੰਧ ਨਹੀਂ, ਸਾਂਝਾ ਸਰਪੰਚ ਹੈ ਇਹ।
ਅਸੀਂ ਇਹਨੂੰ ਚੁਣਿਆ ਸਿਰਫ ਪਾਰਟੀ ਤੋਂ ਪਰਵਾਰਾ ਹੋ ਕੇ।
ਬਿਲਕੁਲ ਜੀ।
ਇਹ ਆਜ਼ਾਦ ਬੰਦਾ ਆ। ਅਸੀਂ ਸਾਰਿਆਂ ਨੇ, ਅਸੀਂ ਕਮਿਊਨਿਸਟ ਪਾਰਟੀ, ਬਾਕੀ ਕਾਂਗਰਸ, ਜੋ ਸਾਰੇ ਬੀਐਸਪੀ ਲਾਲਾ, ਸਾਰਿਆਂ ਨੇ ਰਲ ਕੇ ਇਹਨੂੰ ਸਰਪੰਚ ਬਣਾਇਆ। ਅਸੀਂ ਇਹਦੇ ਮੂਹਰੇ ਬੇਨਤੀ ਕਰਦੇ ਹਾਂ ਬਈ ਤੈਂ ਪੱਖਪਾਤ ਬਿਲਕੁਲ ਨਹੀਂ ਰਹਿਣ ਦੇਣਾ, ਜਿਹੜੀ ਮਾੜੀ ਮੋਟੀ ਵੀ ਪਾਰਟੀਬਾਜ਼ੀ ਰਹਿੰਦੀ ਆ ਉਹਨੂੰ ਵੀ ਚੱਕ ਦੇਵੇ। ਤੇ ਜਿਹੜੇ ਫੈਸਲੇ ਆ ਉਹ ਤਲਵਣ ਦੇ ਫੈਸਲੇ, ਜਿੱਦਾਂ ਭਗਵੰਤ ਮਾਨ ਦਾ ਉਪਰਾਲਾ ਸੀਗਾ ਬਈ ਪੰਚਾਇਤਾਂ ਜਿਹੜੀਆਂ ਉਹ ਸੰਮਤੀ ਨਾਲ ਬਣਨੀਆਂ ਚਾਹੀਦੀਆਂ। ਤਕਰੀਬਨ ਅਸੀਂ ਤਾਂ ਆਪਦੇ ਪਿੰਡ ਦੀ ਸਰਬਸੰਮਤੀ ਕਰਕੇ ਇੱਥੇ ਬੀਬੀ ਮਾਨ ਦੇ ਦੂਜੀ ਆਈ ਸੀ ਆਪਣੇ ਵਾਈਫ ਉਹਦੀ ਭਗਵੰਤ ਮਾਨ ਦੀ, ਉਹਦੇ ਨਾਲ ਉਦੋਂ ਵਾਅਦਾ ਕੀਤਾ ਸੀ ਅਸੀਂ ਪਹਿਲਾਂ ਵੀ ਆਪਣੀ ਨਾ ਇਹਨਾਂ ਮਾਨ ਨਾਲ ਵਾਅਦਾ ਕੀਤਾ ਸੀਗਾ ਵੀ ਤੁਸੀਂ ਭਗਵੰਤ ਮਾਨ ਨੂੰ ਲੈ ਕੇ ਆਇਓ। ਉਹ ਭਗਵੰਤ ਮਾਨ ਨਹੀਂ ਲਿਆ ਸਕੀ, ਉਹਨੇ ਉਹਦੀ ਭਗਵੰਤ ਮਾਨ ਦੀ ਵਾਈਫ ਲੈ ਕੇ ਆਂਦੀ। ਤੇ ਅਸੀਂ ਵਾਅਦਾ ਕੀਤਾ ਸੀ ਵੀ ਅਗਲੀ ਵਾਰੀ ਅਸੀਂ ਪੰਚਾਇਤ ਚੁਣਾਂਗੇ, ਉਹ ਅਸੀਂ ਵਾਅਦਾ ਪੂਰਾ ਕਰ ਦਿੱਤਾ ਆ। ਪਰਮਜੀਤ ਠੇਕੇਦਾਰ ਨੂੰ ਅਸੀਂ ਸਰਪੰਚ ਬਣਾਤਾ ਆ।
ਖੈਰ ਦੇਖਿਆ ਜਾਵੇ ਤਾਂ ਇਸ ਵਾਰ ਇੱਕ ਵੱਖਰੀ ਲਹਿਰ ਚੱਲੀ, ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਬਣੀ ਆ, ਜੋ ਕਿ ਇੱਕ ਮਿਸਾਲ ਹੀ ਬਣ ਕੇ ਰਹਿ ਗਈ, ਕਿਉਂਕਿ ਹਮੇਸ਼ਾ ਹੀ ਪਿੰਡਾਂ ਦੇ ਵਿੱਚ ਚੋਣਾਂ ਕਰਵਾਈਆਂ ਜਾਂਦੀਆਂ ਸੀ, ਜ਼ਿਆਦਾਤਰ ਪਿੰਡਾਂ ਦੇ ਵਿੱਚ ਇਹੀ ਹਾਲ ਹੁੰਦਾ ਸੀ। ਹੋਇਆ ਕਦੇ ਕਿਸੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਕਿਸੇ ਨੂੰ ਚੁਣ ਲਿਆ ਜਾਂਦਾ ਸੀ, ਪਰ ਨਹੀਂ, ਇਸ ਵਾਰ ਤਾਂ ਰਿਕਾਰਡ ਜਿਹੜੇ ਕਿ ਵੱਖਰੇ ਰਹੇ ਨੇ, ਕਾਫੀ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। Bureau report, Chankata news.